ਕੀ ਨਾਮ ਹੈ ਜੀ?
ਮੈਂ ਹਰਜੀਤ ਸਿੰਘ ਆ ਜੀ।
ਪਿੰਡ?
ਪਿੰਡ ਬੁੱਲੇਵਾਲਾ ਜੀ।
ਕੀ ਕਾਰਨ ਆ ਜਿਹੜਾ ਫਸਲ ਵਾਹ ਰਹੇ ਹੋ?
ਭਾਜੀ, ਬੌਣਾ ਰੋਗ ਕਰਕੇ ਵਾਹ ਰਹੇ ਆ ਜੀ ਇਹ।
ਹਾਂ, ਕਿੰਨੀ ਕੁ ਫਸਲ ਆ?
3 ਕਿੱਲਿਆਂ ਦੇ ਗੇੜ ਚ ਆ ਜੀ ਆਪਣੀ ਇਹ।
ਕੋਈ ਦਵਾਈ ਵਗੈਰਾ ਸਪਰੇਅ?
ਸਾਰਾ ਕੁਝ ਕਰਕੇ ਦੇਖ ਲਿਆ ਜੀ, ਪਰ ਕੋਈ ਹੱਲ ਨਹੀਂ ਨਿਕਲ ਰਿਹਾ ਇਹਦਾ।
ਕੀ ਕਾਰਨ ਆ ਜਿਹੜਾ ਇਹ ਹੋਇਆ?
ਪਤਾ ਨਹੀਂ, ਹੁਣ ਕੁਦਰਤੀ ਆਫਤ ਆ ਜੀ, ਕੀ ਕਹਿ ਸਕਦੇ ਹਾਂ। ਇੱਕ ਬੀਜ ਦੇ ਵਿੱਚ ਕੋਈ ਪ੍ਰੋਬਲਮ ਹੈ, ਪਿਛਲੇ ਸਾਲ ਵੀ ਸੀਗੀ, ਪਰ ਇਸ ਵਾਰ ਜ਼ਿਆਦਾ ਆਈ ਹੈ ਇਹ। ਪਿਛਲੇ ਸਾਲ ਘੱਟ ਸੀ, ਐਤਕੀਂ ਬਹੁਤ ਜ਼ਿਆਦਾ ਆ।
ਉਹ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਵੀ ਪ੍ਰਸ਼ਾਸਨ ਤੋਂ ਵੀ ਸਾਨੂੰ ਕੁਛ ਨਾ ਕੁਛ ਸਰਕਾਰ ਵੱਲੋਂ ਦਿੱਤਾ ਜਾਵੇ ਜੀ, ਜਿਹੜੀ ਸਾਡੀ ਫਸਲ ਖਰਾਬ ਹੋਈ ਆ। ਇਸ ਕਰਕੇ ਅਸੀਂ ਹੁਣ ਵਾਹਣ ਲੱਗੇ ਆ ਜੀ, ਕੁਛ ਵਾਹੀ ਵੀ ਆ, ਕੁਛ ਬਾਕੀ ਵਾਹ ਰਹੇ ਆ ਜੀ।
ਜਿਹੜੀ ਪਿਛਲੀ ਵਾਰ ਹੋਈ, ਉਹਦਾ ਕੁਝ ਮਿਲਿਆ?
ਨਹੀਂ, ਉਹਦਾ ਕੁਛ ਨਹੀਂ ਮਿਲਿਆ ਜੀ ਹੁਣ ਤੱਕ।
ਅਧਿਕਾਰੀਆਂ ਨਾਲ ਕਾਇਮ ਕਰੇ ਖੇਤੀਬਾੜੀ?
ਨਹੀਂ, ਪਿਛਲੀ ਵਾਰ ਤਾਂ ਕੋਈ ਨਹੀਂ, ਐਤਕੀ ਕਰ ਰਹੇ ਆ ਜੀ, ਕਿ ਪਿਛਲੀ ਵਾਰ ਥੋੜਾ ਸੀਗਾ ਵੀ ਗੌਰ ਵੀ ਨਹੀਂ ਕੀਤੀ ਸੀ, ਐਤਕੀ ਕੋਈ ਜ਼ਿਆਦਾ ਕਰ ਰਹੇ ਆ ਵੀ ਜ਼ਿਆਦਾ ਫਸਲ ਹੋ ਰਹੀ ਹੈ ਖਰਾਬ ਜੀ।
ਚਲੋ, ਇੱਕ ਅਧਿਕਾਰੀ ਨਾਲ ਸੰਪਰਕ ਕਰ ਰਹੇ ਹੋ ਜਾਣੀ?
ਹਾਂਜੀ, ਕਰ ਰਹੇ ਆ ਜੀ ਹੁਣ।
ਠੀਕ ਹੈ। ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਸਰਦਾਰ ਰਣਜੀਤ ਸਿੰਘ, ਪਿੰਡ ਜਾਤੀਵਾਲ, ਸਾਬਕਾ ਸਰਪੰਚ।
ਕੀ ਮਾਮਲਾ ਜੀ ਜਿਹੜਾ ਫਸਲ ਅੱਜ?
ਮਾਮਲਾ ਸਰ, ਅਸੀਂ ਨਾ ਸਮਰਾਲਾ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਝੋਨਾ 131 ਤੇ 128 ਦਾ ਬੀਜ ਲਿਆਂਦਾ ਸੀ। ਪ੍ਰਮਾਣਸ਼ੁਦਾ ਬੀਜ ਆ, ਜਿਹੜੀ ਸਰਕਾਰ ਨੇ ਸਾਨੂੰ ਕਿਹਾ ਸੀ ਕਿ ਇਹ ਧਾਨ ਬੀਜੋ। ਇਹ ਧਾਨ ਬੀਜਣ ਨਾਲ ਸਾਡੇ ਜੀ ਲਗਭਗ ਪਿੰਡ ਦੇ ਵਿੱਚ ਕੋਈ 45 ਕੁ ਏਕੜ ਜਿਹੜੀ ਫਸਲ ਆ, ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਗਈ, ਜਿਹਨੂੰ ਤੁਹਾਡੇ ਸਾਹਮਣੇ ਅਸੀਂ ਹੁਣ ਫਿਲਹਾਲ ਤੁਹਾਡੇ ਸਾਹਮਣੇ ਆ, ਟਰੈਕਟਰ ਨਾਲ ਵਹਾਈ ਵੀ ਕੀਤੀ ਹੈ ਅਸੀਂ ਤੇ ਬਾਕੀ ਖੇਤ ਵੀ ਸਾਨੂੰ ਵਹਾਈ ਕਰਨੀ ਪਊਗੀ।
ਕਿੰਨੀ ਕੁ ਹੋ ਗਈ ਹੋਰ ਕਿਸਾਨਾਂ ਦੀ ਫਸਲ ਜੀ?
ਤੇ ਲਗਭਗ ਜੀ ਤੁਸੀਂ ਐਂ ਕਹ ਲਓ ਹਰ ਪਿੰਡ ਕੋਈ 50 ਕੁ ਕਿੱਲੇ ਦੇ ਨਾਲ ਪ੍ਰਭਾਵਿਤ ਆ ਜੀ, ਹਜ਼ਾਰਾਂ ਹੀ ਕਿੱਲਾ ਪ੍ਰਭਾਵਿਤ ਹੋਊਗਾ, ਜਿਹਦੇ ਨਾਲ ਸਾਡੀ ਆਰਥਿਕ ਹਾਲਤ ਬਹੁਤ ਕਮਜ਼ੋਰ ਹੋ ਜੂਗੀ।
ਕਿੰਨਾ ਖਰਚਾ ਆ ਜਾਂਦਾ ਜੀ ਕਿੱਲੇ ਮਗਰ?
ਖਰਚਾ ਜੀ ਨੀਅਰ ਅਬਾਊਟ ਸਾਡਾ ਬਿਨਾਂ ਠੇਕੇ ਤੋਂ ਧਾਨ ਦੀ ਫਸਲ ਕੱਟਣ ਤੱਕ 20,000 ਰੁਪਇਆ ਕਿੱਲੇ ਦਾ ਖਰਚਾ ਜੀ, ਜਿਹਨੂੰ ਅਸੀਂ ਹੁਣ ਇਹ ਭਰਪਾਈ ਕਰਨ ਲਈ ਬਹੁਤ ਸਾਨੂੰ ਮੁਸ਼ਕਲ ਹੋ ਜੂਗੀ, ਮਜਬੂਰੀ ਬਣ ਗਈ ਸਾਡੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਅਸੀਂ ਸਰਕਾਰ ਤੋਂ ਬੇਨਤੀ ਕਰਦੇ ਹਾਂ ਵੀ ਜਿਹੜੀ ਸਾਡੀ ਇਹ ਫਸਲ, ਸਰਕਾਰ ਨੇ ਸਾਨੂੰ ਇਹ ਬੀਜ ਦਿੱਤਾ ਸੀ ਕਿ ਇਸ ਬੀਜ ਨੂੰ ਬੀਜੋ, ਇਹਦੇ ਨਾਲ ਪਾਣੀ ਦੀ ਬਚਤ ਵੀ ਹੋਊਗੀ ਤੇ ਸਹੀ ਸਰਕਾਰ ਵੀ ਖਰੀਦੂਗੀ। ਅਸੀਂ ਸਰਕਾਰ ਦੇ ਕਹਿਣ ਤੇ ਇਹਦੀ ਬਿਜਾਈ ਕੀਤੀ ਹੈ। ਇਸ ਸਾਡੀ ਜਿਹੜੇ ਨੁਕਸਾਨ ਹੋਇਆ, ਇਹਦੀ ਸਾਡੀ ਭਰਪਾਈ ਕੀਤੀ ਜਾਵੇ, ਸਰਕਾਰ ਨੂੰ ਹੱਥ ਜੋੜ ਕੇ ਅਪੀਲ ਆ। ਦੂਸਰੀ ਜੀ, ਜਿਹੜੀ ਸਾਡੀ ਦਰਿਆਵਾਂ ਦੇ ਵਿੱਚ ਜ਼ਮੀਨ ਹੜ੍ਹ ਗਈ, ਉਹਦੀ ਵੀ ਬੇਨਤੀ ਆ ਵੀ ਉਹਦੀ ਵੀ ਸਾਡੀ ਗਿਰਦਾਵਰੀ ਕਰੀ ਜਾਵੇ। ਸਾਡੀ ਪਿੰਡ ਦੀ ਜ਼ਮੀਨ, ਸਾਡੀ ਵੀ ਲਗਭਗ 20 ਏਕੜ ਜ਼ਮੀਨ 18 ਦਰਿਆਵਾਂ ਦੇ ਵਿੱਚ ਸਾਡੀ ਹੜ੍ਹ ਗਈ, ਜਿਹਦੇ ਵਿੱਚ ਮੈਂ ਵੀ ਮੌਜੂਦ ਆ। ਉਸ ਦੇ ਵਿੱਚ ਦਰਿਆ ਦੇ ਸਾਡੀ ਜ਼ਮੀਨ ਦੇ ਵਿੱਚ ਸਤਲੁਜ ਦਰਿਆ ਵਗਣ ਲੱਗ ਪਿਆ, ਉਹਦਾ ਵੀ ਸਾਨੂੰ ਭਰਪਾਈ ਕੀਤੀ ਜਾਵੇ। ਅਸੀਂ ਹੱਥ ਜੋੜ ਕੇ ਸਰਕਾਰ ਨੂੰ ਅਪੀਲ ਕਰਦੇ ਹਾਂ, ਸਾਡੀ ਬਾਂਹ ਫੜੀ ਜਾਵੇ ਕਿਸਾਨਾਂ ਦੀ, ਨਹੀਂ ਤਾਂ ਕਿਸਾਨ ਖੁਦਕੁਸ਼ੀਆਂ ਕਰਨ ਲਈ ਮਜਬੂਰ ਹੋ ਜਾਊ।
ਕੀ ਨਾਮ ਆ ਜੀ?
ਦਿਆਲ ਸਿੰਘ।
ਪਿੰਡ?
ਬੁੱਲੇ ਵਾਲੇ।
ਕੀ ਗੱਲਬਾਤ ਆ ਜਿਹੜਾ ਤੁਹਾਡੀ ਫਸਲ ਨੂੰ ਹੋਈ ਹੈ?
ਬਸ ਇਦਾਂ ਹੀ ਆ, ਜਿੱਦਾਂ ਆਹ ਬਾਉਣੇ ਹੀ ਹੈਗੇ ਤੇ ਇਦਾਂ ਹੀ ਸਾਰੇ।
ਹੋਇਆ?
ਬਥੇਰੀਆਂ ਦਵਾਂ ਦੁਵਾਂ ਪਾਈਆਂ ਜੀ, ਕੋਈ ਹੱਲ ਹੀ ਨਹੀਂ ਕੋਈ ਹੋਇਆ।
ਕਿੰਨੀ ਫਸਲ ਆ ਜੀ?
ਹੈਗੀ ਜੀ 25 ਕਿੱਲੇ ਜੀ।
ਹਾਂ, ਜਿਹੜੀ ਖਰਾਬ ਹੋਈ ਹੈ ਹੁਣ ਸਾਰੀ?
ਹੁਣ ਤਾਂ ਹੈਗਾ 18 19 ਕੁ ਜਾਣੀ ਖਰਾਬ ਹੋਏ ਆ ਜੀ।
ਹਾਂ। ਜੋ ਕਿੰਨਾ ਖਰਚਾ ਆ ਗਿਆ ਜੀ ਉੱਤੇ?
ਖਰਚਾ ਦਾ ਪਤਾ ਹੀ ਨਹੀਂ ਜੀ ਕਿੰਨਾ ਕੁ ਆ ਗਿਆ। ਖਰਚਾ ਤਾਂ ਹੁਣ ਰੋਜ਼ ਖਰਚੇ, ਰੋਜ਼ ਸਪਰੇਹਾਂ ਚੱਲਦੀਆਂ, ਰੋਜ਼ ਦਵਾਂ ਲਿਆ ਲਿਆ ਕੇ ਪਾਈ ਦੀਆਂ, ਜਾਂ ਕੋਈ ਸਾਧਨ ਹੀ ਨਹੀਂ ਕੋਈ ਬਣਦਾ ਜੀ।
ਕੀ ਮੰਗ ਕਰਦੇ ਜੀ?
ਮੰਗ ਹੁਣ ਕਾਹਦੀ ਆ ਜੀ ਸਾਡੀ, ਹੁਣ ਕਾਹਦੀ?
ਨਹੀਂ, ਨਾਂ ਦੱਸ ਦਿਓ।
ਨਿੱਕਾ ਸਿੰਘ ਖੇੜਾ ਜੀ।
ਹਾਂਜੀ।
ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ ਸਮਰਾਲਾ ਜੀ।
ਤਾਂ ਕੀ ਅੱਜ ਜਿਹੜਾ ਟਰੈਕਟਰ ਚਲਾ ਲਿਆ, ਮਤਲਬ ਕੀ ਮਾਮਲਾ ਜੀ?
ਸਾਡੇ ਮਾਛੀਵਾੜੇ ਹਲਕੇ ਦੇ ਵਿੱਚ ਇੱਕ ਬੌਣਾ ਵਾਇਰਸ ਆਇਆ, ਜਿਹਨੂੰ ਚਾਈਨਾ ਵਾਇਰਸ ਵੀ ਕਿਹਾ ਜਾਂਦਾ। ਹਜ਼ਾਰਾਂ ਸੈਂਕੜੇ ਏਕੜ ਜਿਹੜੀ ਇਸ ਨਾਲ ਫਸਲ ਪ੍ਰਭਾਵਿਤ ਹੋਈ ਆ। ਕਿਸਾਨਾਂ ਨੇ ਬੜੇ ਮਹਿੰਗੇ ਭਾਅ ਠੇਕਿਆਂ ਤੇ ਜ਼ਮੀਨਾਂ ਲੈ ਕੇ, ਮਹਿੰਗੇ ਭਾਅ ਡੀਜ਼ਲ ਲਾ ਕੇ, ਵੱਡੀਆਂ ਕੰਪਨੀਆਂ ਦੀਆਂ ਜਿਹੜੀਆਂ ਦਵਾਈਆਂ ਸੀ ਉਹ ਪਾ ਪਾ ਦੇਖ ਲਈਆਂ। ਜਿਹੜਾ 131 PR 131, 132 ਤੇ 128 ਬੀ ਆ, ਇਹਨੂੰ ਇੱਕ ਬੌਣਾ ਰੋਗ ਆ ਜਿਹੜਾ ਬੂਟਾ ਬਹੁਤ ਮਧਰਾ ਰਹਿ ਜਾਂਦਾ ਅਤੇ ਜਿਹਨੂੰ ਫਲ ਨਾ ਮਾਤਰ ਹੀ ਪਿਆ ਹੋਇਆ। ਜ਼ਿਮੀਂਦਾਰਾਂ ਨੇ ਬੜੇ ਪੁੱਤਾਂ ਵਾਂਗੂ ਇਹਨੂੰ ਪਾਲਿਆ ਸੀ ਤੇ ਅੱਜ ਸਰਕਾਰੀ ਬੋਲੀ ਮੰਡੀ ਦੇ ਵਿੱਚ ਆਣ ਕਰਕੇ, ਜਿੱਥੇ ਆਪਾਂ ਕਣਕ ਤੋਂ ਝੋਨੇ ਦੀ ਫਸਲ ਨੂੰ ਮੰਡੀਆਂ 'ਚ ਸਿੱਟ ਕੇ ਫਸਲ ਨੂੰ ਵੇਚ ਕੇ ਆਉਣਾ ਸੀ, ਉੱਥੇ ਅੱਜ ਇਹ ਜ਼ਿਮੀਂਦਾਰ ਬੜੇ ਦੁਖੀ ਮਨ ਨਾਲ ਇਹਨੂੰ ਵਾਹ ਰਹੇ ਨੇ ਅਤੇ ਇਸ ਦਾ ਬਹੁਤ ਵੱਡਾ ਘਾਟਾ ਝੱਲਣਾ ਪਿਆ, ਕਿਉਂਕਿ ਪੰਜਾਬ ਸਰਕਾਰ ਨੇ ਬੜੇ ਜ਼ੋਰਾਂ ਸ਼ੋਰਾਂ ਨਾਲ ਇਹ ਜਿਹੜੀ PR ਦੀ ਬੀਜ ਦੀ ਫਸਲ ਸੀ, ਇਹ ਆਪਣੇ ਪੰਜਾਬ ਦੇ ਜ਼ਿਮੀਂਦਾਰਾਂ ਨੂੰ ਲਵਾਉਣ ਦੀ ਸਿਫਾਰਿਸ਼ ਕਰੀ ਸੀ। ਯੂਨੀਵਰਸਿਟੀ ਦੇ ਜਿਹੜੇ ਮਾਹਿਰ ਸੀ, ਉਹਨਾਂ ਨੇ ਵੀ ਇਹ ਸਿਫਾਰਿਸ਼ ਕੀਤੀ ਸੀ ਵੀ PR ਜਿਹੜਾ ਝੋਨਾ ਆ, ਇਹ ਲਗਾਓ। ਪਰ ਇਹ ਅੱਜ ਜ਼ਿਮੀਂਦਾਰ ਦੀ ਜਿਹੜੀ ਫਸਲ ਦਾ ਨੁਕਸਾਨ ਹੋਇਆ, ਉਹਦੀ ਬਾਂਹ ਕਿਸ ਨੇ ਫੜਨੀ ਆ? ਸੋ ਅਸੀਂ ਆਸ ਕਰਦੇ ਹਾਂ ਸਰਕਾਰ ਨੂੰ ਵੀ ਛੇਤੀ ਤੋਂ ਛੇਤੀ ਇਹਨਾਂ ਦੀਆਂ ਗਿਰਦਾਵਰੀਆਂ ਕਰਾਈਆਂ ਜਾਣ ਅਤੇ ਜ਼ਿਮੀਂਦਾਰ ਦੀ ਬਾਂਹ ਫੜੀ ਜਾਵੇ ਤੇ ਇਹਨਾਂ ਨੂੰ ਪੂਰਾ ਸਹੀ ਜਿਹੜਾ ਮੁਆਵਜ਼ਾ ਉਹ ਦਿੱਤਾ ਜਾਵੇ।
ਕੀ ਕਾਰਨ ਹੈ ਇਸ ਵਾਇਰਸ ਦਾ, ਕੀ ਲੱਗਦਾ?
ਦੇਖੋ ਜੀ, ਪਿਛਲੇ 2 ਸਾਲਾਂ ਤੋਂ ਇਹ ਵਾਇਰਸ ਦੇ ਨਾਲ, ਇਸੇ ਬੀਜ ਨਾਲ ਇਹ ਹੋ ਰਿਹਾ।
ਇਹ ਕੀ ਕਾਰਨ ਹੋ ਸਕਦਾ, ਕੁਝ ਲੱਗਿਆ?
ਪਤਾ ਨਹੀਂ, ਇਹ ਐ ਆ ਵੀ ਕਿਤੇ ਮੌਸਮ ਦੀ ਵੀ ਕੋਈ ਕਹਿ ਸਕਦੇ ਆ ਜੀ, ਜਿੱਥੇ ਪਿੱਛੇ ਹਾੜਾਂ ਦਾ ਮੌਸਮ ਰਿਹਾ, ਮਾਰ ਪਈ ਆ, ਉੱਥੇ ਇਹ ਬੀਜ ਦੀ ਵੀ ਮਾਰ ਪੈ ਗਈ ਇਸ ਦੀ। ਯੂਨੀਵਰਸਿਟੀ ਦੇ ਸਿਫਾਰਸ਼ਾਂ ਕਰਕੇ ਇੱਕ ਜ਼ਿਮੀਂਦਾਰ ਜਿਹੜਾ ਯੂਨੀਵਰਸਿਟੀ ਜਾਂਦਾ, ਉੱਥੋਂ ਸਿੱਖ ਕੇ ਜੋ ਉੱਥੋਂ ਕਿਹਾ ਜਾਂਦਾ ਉਹ ਅਸੀਂ ਲਾਉਂਦੇ ਆ। ਇਹ ਮੌਸਮ ਕਰਕੇ ਵਾਇਰਸ ਆ, ਚਾਈਨੀ ਵਾਇਰਸ ਕਹਿ ਸਕਦੇ ਆ ਇਹਨੂੰ ਵੀ ਕਿਤੇ।
ਮਾਛੀਵਾੜਾ ਇਲਾਕੇ ਦੇ ਵਿੱਚ ਹੈ ਜਾਂ ਹਾਂ ਸਾਰੇ ਪਾਸੇ ਹੈ ਜੀ?
ਇਹ ਪੰਜਾਬ ਦੇ ਹੋਰ ਕਈ ਇਲਾਕਿਆਂ ਦੇ ਵਿੱਚ ਵੀ ਆਈ ਬਈ। ਅੱਜ ਆਪਾਂ ਅਸੀਂ ਦੇਖਿਆ ਵੀ ਇੱਥੇ ਹੋਰ ਪਿੰਡਾਂ ਦੇ ਵਿੱਚ, ਅਸੀਂ ਉਹ ਫਲਾਹੀ ਤੱਕ, ਰੋਪੜ ਤੱਕ, ਜਿੱਥੇ ਤੱਕ ਸਾਡੀ ਤਹਿਸੀਲ ਆ, ਅਸੀਂ ਕੱਲ੍ਹ ਅਤੇ ਅੱਜ ਅਸੀਂ ਜਾ ਰਹੇ ਹਾਂ ਜ਼ਿਮੀਂਦਾਰਾਂ ਦੇ ਵਿੱਚ, ਕਿਸੇ ਦੇ 4 ਕਿੱਲੇ ਆ, ਕਿਸੇ ਦੇ 7 ਕਿੱਲੇ ਆ, ਕਿਸੇ ਦੇ 5, ਕਿਸੇ ਦੇ 15, ਕਿਸੇ ਦੇ 20। ਜਿਹੜੇ ਜ਼ਿਮੀਂਦਾਰਾਂ ਦੇ ਅੱਜ ਪਹਿਲਾਂ ਹੀ ਕਰਜ਼ੇ ਦੀ ਮਾਰ ਹੇਠ ਆਇਆ ਹੋਇਆ ਤੇ ਜਿੱਥੇ ਇਹੋ ਜਿਹੀਆਂ ਕੁਦਰਤੀ ਆਫਤਾਂ ਵੀ ਝੱਲ ਰਿਹਾ ਆ, ਉਸ ਜ਼ਿਮੀਂਦਾਰ ਦੀ ਬਾਂਹ ਫੜਨ ਨੂੰ ਅੱਜ ਸਰਕਾਰ ਦਾ ਕੋਈ ਬਿਆਨ ਨਹੀਂ ਆ ਰਿਹਾ। ਇਸ ਕਰਕੇ ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਵੀ ਵੱਧ ਤੋਂ ਵੱਧ ਇਹਨਾਂ ਜ਼ਿਮੀਂਦਾਰਾਂ ਦੀ ਮੁਆਵਜ਼ਾ ਦਿੱਤਾ ਜਾਵੇ।